ਹੈਲੋ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਜਤਿੰਦਰ ਪਿੰਡ ਵਾਲਾ ਜੱਟ ਚੈਨਲ ਸਵਾਗਤ ਕਰਦੇ ਹਾਂ ਜੀ। ਆਸ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਵਧੀਆ ਗੱਲ ਹੈ, ਹੋਣੇ ਵੀ ਚਾਹੀਦੇ ਹੋ। ਕਰਦੇ ਹਾਂ ਆਪਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਜੀ। ਉਸ ਤੋਂ ਪਹਿਲਾਂ ਫਰੈਂਡ, ਸਾਡੇ ਚੈਨਲ ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ, ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਵੀਡੀਓ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਕਰਦੇ ਹਾਂ ਆਪਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਜੀ। ਆਜੋ ਫਿਰ, ਬਣੇ ਰਹੋ ਵੀਡੀਓ ਨਾਲ ਐਂਡ ਤੱਕ ਜੀ। ਲਾਏ ਮਿੱਤਰੋ, ਕਹਿੰਦੇ ਵੀ ਅੱਜ ਬਣਾਉਣ ਲੱਗੇ ਆ ਆਪਾਂ ਪਕੌੜੇ। ਇੱਧਰ ਗੰਡੇ ਗੜੇ ਛਿੱਲੇ ਗਏ, ਆਲੂ ਵਿੱਚ ਕਾਹਦੀ ਮਿਕਸ ਕਰ ਦਈਏ? ਹਾਂ,
ਹਾਂ, ਕਰ ਲੈ।
ਲੈ ਭਾਈ, ਇਹ ਹੋ ਗਏ ਆਪਣੇ ਗਠੇ, ਆਲੂ, ਠੀਕ ਆ। ਪਕੌੜੇ ਲੱਗੇ ਆ ਭਾਈ ਬਣਾਉਣ, ਬਣਾਉਂਗਾ ਮੈਂ ਭਾਈ, ਠੀਕ ਆ। ਦਹੀਂ ਪਾਣੀ ਇਹਦੇ 'ਚ, ਸਬਜ਼ੀ ਵੀ ਤਿਆਰ ਉੱਧਰ, ਘੀ ਲੱਗਿਆ ਪੈਣ, ਤੇਲ ਥੋੜ੍ਹੀ, ਦਹੀਂ। ਲੈ ਨੂਣ ਮਿਰਚ ਪਾ ਦੇ, ਕਿੰਨਾ ਕਿੰਨਾ ਪਾਣਾ। ਚਿੱਲੀ ਫਲੈਕਸ ਪਾ ਦੀ ਭਾਈ, ਉਹ ਆਪਣੇ ਦੇਖ ਕੇ ਪਾਣੀ ਤੁਸੀਂ, ਠੀਕ ਆ ਸਾਰਿਆਂ ਨੇ। ਇੱਕ ਨਾ ਉਹ ਆ ਕੋਰਨ ਫਲੈਕਸ, ਉਹ ਆਪਣੇ ਕੋਲ ਹੈ ਨਹੀਂ, ਲਿਆਵਾਂਗੇ ਡੱਬਾ। ਉਹਦੇ ਨਾਲ ਐਨ ਕੁਰਕੁਰੇ ਕੁਰਕੁਰੇ ਜਿਹੇ ਹੋ ਜਾਣਾ। ਲੈ ਮੰਮੀ, ਥੋੜ੍ਹੀ ਜਿਹੀ ਐਡ ਕਰਾਂਗੇ ਵੀ ਇਹਦੇ 'ਚ ਆਪਾਂ ਕਾਲੀ ਮਿਰਚ। ਕਾਲੀ ਮਿਰਚ ਕਿੱਥੇ ਆ? ਮੈਂ ਆ ਰਹੀ
ਉਹ ਪਰਾਂ ਪਈ ਹੈ। ਚੇਪੀ ਤਾਂ ਨਹੀਂ ਹੈ ਇਸਕੇ ਉੱਪਰ?
ਨਾ ਨਾ।
ਚੇਪੀ ਦੇ ਬਗੈਰ ਆ ਨਹੀਂ। ਦਹੀਂ ਤਾਂ ਉਮਾ ਵੀ ਪਈ ਹੈ ਢੱਕਣ ਵਾਲੇ ਡੱਬੇ ਮਾ।
ਇਹਦੇ 'ਚ
ਹਾਂ ਹਾਂ, ਕੈਨੀ ਪਈ ਪਈ ਹੈ ਨੀਚੇ।
ਇਹਦੇ 'ਚ ਵਰਤ ਲੈਂਦੇ ਆਪਾਂ, ਜਿਹੜੀ ਗੱਲ ਹੀ ਹੈ।
ਇਹਨੂੰ ਸਟੈਂਡ ਪਰ ਲਾ ਕੇ ਖੜਾ ਦੋ।
ਹੈਂ,
ਇਹਨੂੰ ਸਟੈਂਡ ਪਰ ਲਾ ਕੇ ਖੜਾ ਦੋ।
ਲੈ ਭਾਈ, ਹੁਣ ਪਾਵਾਂਗੇ ਭਾਈ ਦਹੀਂ, ਠੀਕ ਹੈ। ਤੇਲ ਕੱਢ ਰਿਹਾ ਉਹਦੇ, ਥੋੜਾ ਹੋਰ ਪਾ ਦੇ ਅੰਮੀ, ਤੂੰ ਬਹੁਤ ਆ।
ਹੋਰ ਪਾ ਲੈ।
ਮੈਂ ਲੂਣ ਮਿਰਚ ਪਾ ਦੇ ਹੁਣ ਮੰਮੀ, ਲੂਣ ਮਿਰਚ ਪਾ ਦੇ।
ਹੈਂ, ਨਿੰਬੂ ਪਾ ਲੈ, ਨਿੰਬੂ ਦਾ ਬੀਜ ਨਾ ਪਾ ਲਈ, ਮੈਂ ਇੱਕ ਨਿੰਬੂ ਪਾ ਲੈ ਵਿੱਚ। ਹਰੀ ਮਿਰਚਾਂ ਕੱਢ ਲੈ,
ਲੈ ਭਾਈ, ਹੁਣ ਕਹਿੰਦੇ ਵੀ ਹਰੀ ਮਿਰਚਾਂ ਵੀ ਹੋ ਜਾਣਾ ਵਿੱਚ ਗਦਰ ਲਦਰ ਜੀ। ਲਿਆਓ ਚਾਕੂ ਫੇਰ।
ਚੀਰ ਕੇ ਪਾਵੇਂਗਾ?
ਹੋਰ ਵੀ
ਮਸ਼ੀਨ ਮੈਨੂੰ ਕੱਢ ਲੈ, ਮਸ਼ੀਨ ਮੈਨੂੰ ਕੱਢ ਲੈ।
ਹੂੰ ਲੈ
ਉਹ ਫਿਰ ਖਾਣਾ ਨਹੀਂ ਜਾਣਾ ਫਿਰ।
ਕਿੰਨੀਆਂ ਪਾ ਦਾਂ? ਤਿੰਨ ਪੈ ਗਈਆਂ, ਪੰਜ ਪਾ ਦਾਂ?
ਪਾ ਦੇ ਪਾ ਦੇ ਪਾ ਦੇ, ਦਸ ਬਾਰਾਂ ਪਾ ਦੇ। ਇਹ ਕਹਿ ਨਾ ਦੇ ਨਾ ਤੇਰੇ ਘੱਟ ਵੀ ਨਹੀਂ ਖਾਈ ਜਾਂਦੀ, ਮਿਰਚ ਤੇਜ਼ ਤੇਜ਼ ਖਾ ਜਾ। ਤੇਲ ਹੋਰ ਪਾਵਾਂ?
ਥੋੜਾ ਪਾ ਦੋ। ਚਲੋ ਬਹੁਤ ਆ,
ਕੋਈ ਨਾ ਕੋਈ ਖਾ ਲੈ, ਲਾਲ ਪਾ ਲੈ ਥੋੜਾ।
ਬੰਦ ਕਰੀਏ। ਕੋਈ ਨਹੀਂ, ਇੱਕ ਮਿੰਟ।
ਮੈਂ ਦਹੀਂ ਰੱਖ ਲਿਆਂਦੀ ਸੀ।
ਹੂੰ
ਲੱਸੀ ਬਣਾ ਲਓ, ਬਾਹਰ ਨੂੰ ਪਾ ਲਿਆ ਕੇ ਦਹੀਂ ਦੇਖੋ ਕੱਲ ਵੀ ਪਈ ਹੋਈ ਹੈ।
ਲੈ ਭਾਈ, ਲੂਣ ਪਾ ਦੇ, ਹਲਦੀ ਪਾ ਥੋੜੀ, ਹਲਦੀ ਪਾਣੀ ਹੈ।
ਹਲਦੀ ਨਹੀਂ ਕਹਾਂ ਪਾਣੀ ਜੀ ਲੈ।
ਹੋਰ ਪਾ ਦੇ।
ਤੈਂ ਕੀ ਕੁਛ ਪਾਇਆ?
ਮੈਂ ਪਾ ਲਿਆ ਚਿੱਲੀ ਫਲੈਕਸ, ਹਰੀਆਂ ਮਿਰਚਾਂ, ਦਹੀਂ ਤੇ ਆਪਣਾ ਭਾਈ
ਜੀਰਾ ਤਾਂ ਨਹੀਂ ਪਾਇਆ ਤੂੰ?
ਜੀਰਾ ਨਹੀਂ ਪਾਇਆ। ਕਹਿੰਦਾ ਇੱਕ ਨਿੰਬੂ ਵੀ ਪਾ ਦਿਓ ਵਿੱਚ ਭਾਈ, ਇੱਕ ਅੱਧਾ ਡੇਢ ਪਾ ਦਾਂਗੇ, ਇੱਕ ਪਾਵਾਂ?
ਇੱਕੇ ਪਾ ਦੋ ਸਾਬਤਾ ਹੀ, ਅੱਧਾ ਪਿਆ ਰਹਿਣ ਦੇ, ਚੱਲ ਕੋਈ ਨਾ।
ਉਹ ਐਂ ਜਿਹੜਾ ਪੁਰਾਣਾ ਸੁੱਕ ਜਾਏਗਾ ਨਹੀਂ ਆ, ਅੱਜ ਕਾ ਰੱਖ ਦਈਏ।
ਲੈ ਤੂੰ ਦੋ ਚਮਚੇ ਪਾ ਕੇ ਫਿਰ ਖਾ ਕੇ ਦੇਖ ਲੈਣੀ, ਹੋਰ ਕੁਛ ਪਾਇਆ ਜ਼ਿਆਦਾ ਨਾ ਪਾਈ ਫਿਰ ਪਾਣੀ।
ਲੈ ਭਾਈ, ਇੱਕ ਨਿੰਬੂ ਪਾਣਾ, ਠੀਕ ਹੈ, ਵਿੱਚ
ਕਾਲੀ ਮਿਰਚਾਂ ਪਾ ਲਈਆਂ।
ਪਾਤੀਆਂ, ਥੋੜੀਆਂ ਪਈਆਂ। ਇਹਦਾ ਬੇਸਣ ਪਾ ਦੇ ਹੁਣ।
ਬਸ ਖੰਡਾਈ ਨਾ।
ਉਹ ਡੋਂਗਾ ਬੜਾ ਤਾਰਨਾ ਤਾ।
ਮੈਂ ਤੈਨੂੰ ਕਹੂੰਗਾ ਇਸੀ ਕੋ ਜਾਣਾ ਬਥੇਰਾ ਬੜੇ ਨੂੰ ਬਥੇਰੇ ਕੋਈ ਫਾਇਦਾ ਨਹੀਂ।
ਪਾ ਪਾਣੀ ਥੋੜਾ।
ਪਾਣੀ ਦਾ ਬਾਹਰ ਪਾਉਂਦੇ ਪਹਿਲਾਂ ਸਾਰਾ ਰਲਾ ਲੈ। ਹੱਥ ਦਾ ਰਲੇਗਾ ਜੀ, ਰਹੀਆਂ ਨਹੀਂ ਰਲਦਾ ਹੈਗਾ।
ਹੱਥ ਗੱਲ ਸਾਰਾ ਟੈਨਸ਼ਨ ਨਾ ਲਓ।
ਹਾਂ, ਹੱਥ ਦੇ ਗਲੇ ਵਧੀਆ ਬਣਨਾ। ਪੱਖਾ ਲਾ ਦੇ ਦੂਆ।
ਹਜੇ ਤਾਂ ਲੋੜ ਹੀ ਨਹੀਂ, ਹਜੇ ਤਾਂ ਲੋੜ ਨਹੀਂ।
ਹੈਂ, ਇਸਕਾ ਤੇਲ ਤਾਂ ਚੜ ਰਿਹਾ ਨਾ।
ਲਾ ਦੇ ਫਿਰ।
ਅੱਗੇ ਨੂੰ ਕਰ ਲੈ, ਜੇ ਖਿੰਡੀਆ ਕਾਂਟ ਤੇ ਖਿੰਡੇਗਾ ਜਿਹੜਾ ਕੱਢ ਕੇ ਆ ਚਾਰ ਨਹੀਂ ਲਿਆਵਾਂ ਮੈਂ ਚੱਕ ਕੇ ਮੈਂ ਕੋਲ ਕਦੇ।
ਘੱਟ ਕਰ ਦੇ।
ਹਾਂ,
ਨਾ ਕੋਈ ਨਹੀਂ, ਘੋਲ ਲੈਂਦਾ ਮੈਂ।
ਮਿਰਚਾਂ ਪਾ ਦੀਆਂ ਹਾਂ
ਹੂੰ।
ਲੈ ਪਾਣੀ ਦੇ ਦੇ।
ਥੋੜਾ ਪੈ ਲੈ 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 ਲੈ।
ਥੋੜਾ ਪਾ ਪਰਾਂ ਨੂੰ ਰੱਖ। ਇਹ ਖਿੰਡੇਗਾ ਉੱਪਰ ਹੀ ਖਿੰਡੇਗਾ, ਉਹਦਾ ਨਹੀਂ ਤੇਰਾ ਖਿੰਡਣਾ ਹੈ। ਮੈਂ ਚਾਰ ਨਹੀਂ ਕਰਨਾ। ਜੇ ਹੋਰ ਪਵਾਉਣਾ ਹੋਰ ਪਵਾ ਦੇ, ਐ ਸਮਾਰ ਕੇ ਰਲਾ ਲੈ।
ਦੇਖੋ।
ਇਹਦੀ ਉਹਦਾ ਵੀ ਢੋਲ ਕੇ ਚਣੀ ਖੜਕਾ ਲੈ ਜੋ ਵੀ ਗੌਰ ਰੱਖੀ।
ਬਸ ਪਾ ਦੇ।
ਦੋ ਕੜਛੀਆਂ ਪਾ ਦੇ।
ਹੂੰ ਹੂੰ ਪਾਣੀ ਪੈ ਗਿਆ।
ਹੈਂ,
ਹਾਂ, ਪਾ ਦੇ। ਬਸ ਉਹ ਲਾਣਾ ਮੈਂ ਕਰਦਾ ਲਾ।
ਕਿਆ ਕੋਈ ਪੋਚ ਕੇ ਧੋ ਲੈ, ਕੋਈ ਚੱਕਰ ਨਹੀਂ, ਪੋਚ ਲੈ। ਜਿਹੜਾ ਤੇਰਾ ਦਿਲ ਕਰਾ ਉਹ ਲਾ ਲੈ, ਧੋ ਲੈ। ਚਲੋ, ਹੌਲੀ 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 ਸਾਰੇ ਨੂੰ ਗੇੜਾ ਜਿਹਾ ਦੇ ਦੇ। ਚਲੋ, ਮਿਰਚਾਂ ਤਾਂ ਹੋਰ ਪਾਣੀਆਂ ਨਹੀਂ ਹੈਗੀਆਂ ਹਨੇ।
ਹੂੰ।
ਐਨ ਸਮਾਰ ਕੇ ਰਲਾ ਲੈ। ਫਿਰ ਸਾਰੇ ਚਾਰ ਬਣਾਈ ਪਹਿਲਾਂ, ਚਾਰ ਬਣਾ ਕੇ ਨੂਨ ਮਿਰਚ ਦੇਖ ਕੇ ਫਿਰ ਹੋਰ ਪੈ ਜਾ। ਫਿਰ ਜ਼ਿਆਦਾ ਪੱਕ ਜਾ ਫਿਰ ਨੂਨ ਮਿਰਚ ਦੀ ਕਮੀ ਰਹਾ ਉੱਥੇ।
ਬਸ ਹੋਰ ਪਾ ਥੋੜਾ ਲੋੜ ਨਹੀਂ।
ਹੂੰ, ਤੈਨੂੰ ਕਿਤਨਾ ਲੱਗ ਰਿਹਾ? ਬਸ ਸੁੱਕਾ ਜਿਹਾ ਹੀ ਹੋਆ ਫਿਰ ਐਨ ਬਣ ਜਾ। ਜੇ ਪਤਲਾ ਹੋਆ ਨਾ ਫੇਰ ਨਹੀਂ ਬਣਦੀ, ਲਿੱਲੀ ਜਿਹੀ ਬਣੀ ਜਾ ਫਿਰ। ਹੋਰ ਪਾ ਲੈ ਕੜਛੀ ਗੱਲ, ਕੋਈ ਨਾ ਕੜਛੀ ਪਈ ਹੈ ਤੂੰ ਇੱਥੇ ਕਹਿੰਦਾ ਚੱਕ ਕੇ ਪਾ ਲੈ।
ਹੂੰ।
ਕਹਿੜਾ ਜਿਹਾ ਹੀ ਠੀਕ ਰਹਾ, ਬਹੁਤਾ ਪਤਲਾ ਨਹੀਂ ਕਰੇਗਾ। ਫਿਰ ਮੁੱਠੀ ਆਈ ਕਹਿੰਦੇ ਮਿਚ ਜਾ ਕਿ ਨਹੀਂ।
ਹੁਣ ਤੇਰਾ ਕੰਮ ਕਿਆ ਜਿਹਾ ਬਣੂਗਾ, ਮੈਂ ਆਟਾ ਗੁੰਨ ਕੇ ਰੋਟੀਆਂ ਪਕਾ।
ਥੋੜੀ ਜਿਹੀ ਪਾ ਲੈਂਦੀ ਹਲਦੀ ਕਿ ਲੋੜ ਨਹੀਂ? ਜੀਤ ਕਰਦਾ ਹਲਦੀ ਪਾਣੀ ਨਹੀਂ ਕਰਦੇ।
ਹਾਂ, ਮੈਂ ਕਹਿੰਦੀ ਮੈਂ ਕਿਹਾ ਹਲਦੀ ਲਿਆਵਾਂ ਤਾਂ ਹਲਦੀ ਕੌਣ ਖਾਵਾ ਪਕੌੜੇ ਨੂੰ?
ਹੂੰ
ਮੈਂ ਮੈਨੂੰ ਕਿਆ ਪਤਾ, ਹਮੇ ਤਾਂ ਪਾ ਲਈ ਹੈ।
ਹੂੰ ਹੂੰ
ਹਲਦੀ ਨਹੀਂ ਪਾਉਂਦੇ ਤੇ ਪਰ ਹੁੰਦੀ ਵੀ ਤਾਂ ਹੀ ਹਰੇ ਹਰੇ ਜਿਹੇ ਹੋਆ ਹਨੀ।
ਹੂੰ ਥੋੜਾ ਪਾਣੀ ਪਾਵਾਂ ਹਲਕਾ ਜਿਹਾ ਮੈਂ।
ਪਾਣੀ ਦੀ ਲੋੜ ਨਹੀਂ ਲੱਗ ਰਹੀ ਮੈਨੂੰ ਤਾਂ ਲੱਗ ਰਹੀ ਦੇਖਣੇ ਨੂੰ। ਚੱਲ ਦੋ ਚਾਰ ਪਕਾ ਕੇ ਦੇਖ ਪਹਿਲਾਂ, ਫਿਰ ਪਾ ਲੇਂਗੇ। ਆਪਣੇ ਪਾਸੇ ਆ ਪਾਣੀ ਤਾਂ। ਹਾਂ ਵੀ ਜੇ ਲੋੜ ਪਈ ਪਾ ਲੇਂਗੇ, ਨਹੀਂ ਫਿਰ ਕਿਹੜੇ ਕਿਹੜੇ ਜੀ ਠੀਕ ਰੱਖਣਾ।
ਪਾਵਾਂ
ਹੱਥ ਧੋਣੇ, ਹੱਥ ਧੋ ਲੈ ਪਹਿਲਾਂ ਸਮਾਰ ਕੇ।
ਬਸ।
ਮੈਂ ਕਿਹੜਾ ਇਹ ਬਹੁ- ਬਹੁਤੇ ਮੋਟੇ ਜਿਹੇ ਨਾ ਬਣਾਈ, ਮੁੱਠੀ ਜਿਹੀ ਮਿਰਚ ਮਿਰਚ ਕੇ ਪਾ ਦੇ। ਗੈਸ ਤਾਂ ਫੁੱਲ ਕਰ ਲੈ। ਮੁੱਠੀ ਜਿਹੀ ਮਿਰਚ ਮਿਰਚ ਨਾ ਫਿਰ ਆਲੂ ਜਿਹੇ ਗਿਰ ਜਾਣ। ਕਿਹੜਾ ਹੀ ਰੱਖਿਆ। ਬਸ ਬਹੁਤੇ ਨਾ ਪਾਈ, ਥਾਲ ਲੈ ਲੈ ਤੇ ਫਿਰ। ਧੋ ਲੈ ਹੱਥ ਸਮਾਰ ਕੇ ਕੌਲਾ ਪੋਛ ਲੈ।
ਲੈ ਭਾਈ, ਆਹ ਦੇਖ ਸਕਦੇ ਹੋ ਤੁਸੀਂ ਇਹ ਪਕੌੜੇ। ਬਾਕੀ ਤੁਹਾਨੂੰ ਬਣਾ ਕੇ ਦਿਖਾਉਂਦੇ ਆ ਭਾਈ। ਲੈ ਵੀ ਕਹਿੰਦੇ ਪਕੌੜੇ ਪੱਕ ਗਏ ਇੱਧਰ। ਇੱਧਰ ਵੀ ਓਕੇ ਦਾ ਰਿਪੋਰਟ ਆ, ਇੱਧਰ ਬਣ ਰਹੇ।
ਲੋ ਜੀ, ਫਿਰ ਆਹ ਤਾਂ ਸੀਗਾ ਆਪਣਾ ਅੱਜ ਦਾ ਬਲੌਗ। ਤੇ ਜੇ ਤੁਹਾਨੂੰ ਸਾਡਾ ਅੱਜ ਦਾ ਬਲੌਗ ਵਧੀਆ ਲੱਗਿਆ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਵੀਡੀਓ ਨੂੰ ਅੰਤ ਤੱਕ ਜਰੂਰ ਦੇਖਿਆ ਕਰੋ ਜੀ। ਤੇ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਨਵੇਂ ਆਏ ਹੋ, ਹੁਣੇ ਹੁਣੇ ਆਏ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਕਿ ਸਾਡੀ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਕੋਲ ਸਭ ਤੋਂ ਪਹਿਲਾਂ ਹੀ। ਤੇ ਜੇ ਤੁਹਾਨੂੰ ਸਾਡਾ ਬਲੌਗ ਵਧੀਆ ਲੱਗਦੇ ਨੇ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਵੀਡੀਓ ਨੂੰ ਅੰਤ ਤੱਕ ਜਰੂਰ ਦੇਖਿਆ ਕਰੋ ਜੀ। ਚੰਗਾ ਜੀ ਫਿਰ, ਸਤਿ ਸ੍ਰੀ ਅਕਾਲ, ਮਿਲਦੇ ਤੁਹਾਨੂੰ ਨੈਕਸਟ ਵੀਡੀਓ ਰਾਹੀਂ। ਹੱਸਦੇ ਵੱਸਦੇ ਰਹੋ, ਰੱਬ ਤਰੱਕੀਆਂ ਦੇਵੇ ਤੁਹਾਨੂੰ। ਚੰਗਾ ਜੀ ਫਿਰ, ਸਤਿ ਸ੍ਰੀ ਅਕਾਲ ਜੀ।